ਹਲਕਾ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਘਰਿਆਲਾ ਦੇ ਨਾਲ ਲੱਗਦਾ ਪਿੰਡ ਠੱਠਾ ਵਿਖੇ ਇੱਕ ਪਰਿਵਾਰ ਅਜਿਹੀ ਜ਼ਿੰਦਗੀ ਬਤੀਤ ਕਰ ਰਿਹਾ ਹੈ, ਜਿਸ ਨੂੰ ਦੇਖ ਕੇ ਕਿਸੇ ਦਾ ਵੀ ਦਿਲ ਪਸੀਜ ਜਾਵੇ। ਪਿੰਡ ਦੀ ਗੰਦਗੀ ਅਤੇ ਰੂੜੀਆਂ ਵਾਲੀ ਥਾਂ ਤੇ ਇੱਕ ਕਮਰੇ ਦੇ ਵਿੱਚ ਆਪਣਾ ਘਰ ਬਣਾਈ ਬੈਠੀ ਇਹ ਔਰਤ ਵੀਰ ਕੌਰ ਹੈ, ਜਿਸ ਦਾ ਕਿ ਪਰਿਵਾਰ ਬਹੁਤ ਹੀ ਮਾੜੀ ਅਤੇ ਤਰਸਯੋਗ ਹਾਲਤ ਦੇ ਵਿੱਚ ਆਪਣੀ ਜ਼ਿੰਦਗੀ ਬਸਰ ਕਰਨ ਦੇ ਲਈ ਮਜਬੂਰ ਹੋਇਆ ਪਿਆ। ਦੱਸ ਦਈਏ ਕਿ ਵੀਰ ਕੌਰ ਦੇ ਪਤੀ ਦੀ ਕੁਝ ਸਾਲ ਪਹਿਲਾਂ ਨਸ਼ੇ ਦੀ ਓਵਰਡੋਜ਼ ਕਰਕੇ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਵੀਰ ਕੌਰ ਦੇ ਸਿਰ ਤੇ ਕਮਾਉਣ ਵਾਲਾ ਕੋਈ ਨਹੀਂ ਅਤੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ ਹੈ ਅਤੇ ਇਹ ਔਰਤ ਵੀਰ ਕੌਰ ਹੁਣ ਆਪਣੀਆਂ ਦੋ ਧੀਆਂ ਦੇ ਨਾਲ ਇਸੇ ਘਰ ਦੇ ਵਿੱਚ ਬੜੀ ਮੁਫਲਸ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਹੈ। ਜ਼ਿਕਰਯੋਗ ਹੈ ਕਿ ਵਿਧਵਾ ਹੋਣ ਦੇ ਨਾਤੇ ਸਰਕਾਰ ਦੇ ਵੱਲੋਂ ਵੀ ਕੋਈ ਇਸ ਔਰਤ ਦੀ ਮਦਦ ਨਹੀਂ ਕੀਤੀ ਜਾ ਰਹੀ ਤੇ ਨਾ ਹੀ ਪਿੰਡ ਵਾਲਿਆਂ ਦੇ ਵੱਲੋਂ ਇਸ ਔਰਤ ਦਾ ਕੋਈ ਰੁਜ਼ਗਾਰ ਦਾ ਹੀਲਾ ਕੀਤਾ ਗਿਆ।
ਨਾ ਤੁਹਾਡਾ ਮਾਤਾ ਜੀ?
ਹਰਬੰਸ ਕੌਰ।
ਮਾਤਾ ਜੀ, ਇਹ ਜਿਹੜੇ ਤੁਹਾਡੇ ਗੁਆਂਢ ਚ ਨੇ, ਕੀ ਲੱਗਦੇ ਤੁਹਾਡੇ?
ਉਹ ਉੱਥੇ ਸਾਡੇ ਲਾਗੇ ਹੀ ਆ ਵਿਚਾਰੇ।
ਤੇ ਕੀ ਹਾਲਾਤ ਨੇ ਇਹਨਾਂ ਦੇ ਘਰ ਦੇ?
ਉਹਨਾਂ ਦੇ ਬੜੇ ਮਾੜੇ ਵਿਚਾਰਿਆਂ ਦੇ, ਰੂੜੀ ਤੇ ਰੋਟੀ ਖਾਂਦੇ ਬਹਿ ਕੇ, ਨਾ ਕੋਈ
ਹੂੰ। ਅੱਛਾ।
ਨਿੱਕੀਆਂ ਨਿੱਕੀਆਂ ਕੁੜੀਆਂ ਵਿਚਾਰੀ ਦੀਆਂ।
ਤੇ ਕੀ ਹਾਲਾਤ ਕੀ ਨੇ ਘਰ ਦੇ ਇਹਨਾਂ?
ਹਾਲਾਤ ਬਹੁਤ ਮਾੜੇ ਹੀ ਆ।
ਤੇ ਇਹਨਾਂ ਦੇ ਘਰ ਵਾਲਾ ਕੀ ਕੰਮ ਕਰਦਾ?
ਘਰ ਵਾਲਾ ਤਾਂ ਬੜੇ ਚਿਰ ਦਾ ਹੀ ਮਰਿਆ ਹੈ।
ਅੱਛਾ, ਤੇ ਇਹ ਇਸ ਤਰ੍ਹਾਂ ਹੀ ਰਹਿੰਦੇ ਨੇ, ਨਾ ਗੁਸਲਖਾਨਾ ਨਾ ਕੁਛ?
ਨਾ, ਇਸ ਤਰ੍ਹਾਂ ਹੀ ਰਹਿਣ ਡਏ ਵਿਚਾਰੇ।
ਅੱਛਾ, ਤੇ ਕੋਈ ਪਿੰਡ ਵਾਲੇ ਵੀ ਨਹੀਂ ਕੋਈ ਨਹੀਂ ਮਦਦ ਕਰਨ ਦੇ?
ਨਾ ਨਾ, ਕੋਈ ਨਹੀਂ ਕਰਦਾ।
ਅੱਛਾ, ਕੀ ਚਾਹੁੰਦੇ ਹੋ ਤੁਸੀਂ?
ਹੁਣ ਵਿਚਾਰੇ ਨੂੰ ਕੋਈ ਮਿਲਣਾ ਮੁਲਣਾ ਚਾਹੁੰਦਾ। ਇਹਨਾਂ ਨੂੰ ਕੋਈ ਸਹਾਇਤਾ ਸਹੂਤਾ ਕੀਤੀ ਜਾਵੇ, ਵਿਚਾਰੀ ਗਰੀਬਣੀ ਹੈਗੀ ਆ।
ਕੀ ਨਾਮ ਭੈਣ ਜੀ ਤੁਹਾਡਾ?
ਵੀਰ ਕੌਰ ਭਾਜੀ।
ਤੇ ਕੀ ਹਾਲਾਤ ਬਣੇ ਪਏ ਨੇ ਘਰ ਦੇ? ਰੂੜੀਆਂ ਦੇ ਵਿੱਚ ਹੀ ਬੈਠੇ ਜੇ, ਇੱਥੇ ਹੀ ਰੋਟੀ ਪਾਣੀ ਕਰਦੇ?
ਹਾਂਜੀ ਭਾਜੀ, ਇੱਥੇ ਹੀ ਕਰਦੇ ਆ, ਕੀ ਕਰੀਏ, ਬੜੇ ਮਾੜੇ ਹਾਲਾਤ ਆ।
ਕੀ ਗੱਲ ਕੀ?
ਇੱਦਾਂ ਭਾਜੀ ਦੋ ਹਿੱਸਾ ਦੀਆਂ ਮੇਰੀਆਂ ਗੁੱਡੀਆਂ ਤੇ ਮਤਲਬ ਕੋਈ ਦੇਣ ਲੈਣ ਵਾਲਾ ਨਹੀਂ, ਘਰ ਵਾਲਾ ਮੇਰਾ ਹੈ ਨਹੀਂ ਗਾ, ਤੇ ਇਸ ਤਰ੍ਹਾਂ ਹੀ ਕੋਈ ਹੈ ਤੇ ਮਾੜੀ ਮੋਟੀ ਕਰਦਾ ਵਾ ਤੇ ਰੋਟੀ ਪਾਣੀ ਖਾ ਲਈਦਾ।
ਘਰ ਵਾਲੇ ਨੂੰ ਕੀ ਹੋਇਆ?
ਤੇ ਘਰ ਵਾਲਾ ਮੇਰਾ ਨਸ਼ਾ ਪੱਤਾ ਕਰਦਾ ਹੀ ਭਾਜੀ।
ਤੇ ਮੌਤ ਹੋ ਗਈ?
ਹਾਂਜੀ, ਉਹਨਾਂ ਦੀ ਮੌਤ ਹੋ ਗਈ ਸੀ।
ਤੇ ਕਿੰਨੀਆਂ ਕਿੰਨੇ ਬੱਚੇ ਤੁਹਾਡੇ?
ਮੇਰੀਆਂ ਦੋ ਗੁੱਡੀਆਂ ਭਾਜੀ।
ਅੱਛਾ, ਤੇ ਕਿਸ ਤਰ੍ਹਾਂ ਗੁਜ਼ਾਰਾ ਕਰਨ ਦੇ ਜੇ ਹੁਣ?
ਇਸ ਤਰ੍ਹਾਂ ਹੀ ਭਾਜੀ ਕੋਈ ਮਾੜਾ ਮੋਟਾ ਕੰਮ ਧੰਦਾ ਕਰ ਲਈਦਾ, ਬਾਲਣ ਲੱਕੜੀ ਚੁੱਕ ਕੇ ਰੋਟੀ ਪਾਣੀ ਮਾੜਾ ਚੰਗਾ ਪਕਾ ਦੇਈਦਾ, ਇੱਕ ਟਾਈਮ ਖਾ ਲੈਂਦੀਆਂ, ਇੱਕ ਟਾਈਮ ਵਿਚਾਰੀਆਂ ਵਹਿੰਦੀਆਂ ਰਹਿੰਦੀਆਂ। ਤੇ ਕੰਮ ਕਾਰ ਕੋਈ ਹੈ ਨਹੀਂ ਗਾ ਤੇ ਕੋਈ ਮਤਲਬ ਕਿ ਸਾਨੂੰ ਕਿਸੇ ਦੀ ਕੋਈ ਸਹੂਲਤ ਹੀ ਨਹੀਂ ਹੈਗੀ।
ਇਸ ਇਸ ਤਰ੍ਹਾਂ ਰਾਤ ਦੇ ਨਾਲ ਰੂੜੀਆਂ 'ਚ ਹੀ ਰਹਿੰਦੇ ਜੀ ਤੁਸੀਂ ਅੱਜ ਇੱਥੇ?
ਸਾਨੂੰ ਤਾਂ ਹਾਂਜੀ, ਇਸ ਤਰ੍ਹਾਂ ਹੀ ਰਹਿੰਦੇ ਭਾਜੀ ਅਸੀਂ ਰੂੜੀਆਂ ਵਿੱਚ ਹੀ, ਕੋਈ ਨਹੀਂ ਸਾਡਾ ਮਤਲਬ ਕੋਈ ਬਾਹਰ ਵੀ ਇਸ ਤਰ੍ਹਾਂ ਹੀ ਆ ਸਾਡਾ, ਕੋਈ ਨਾ ਕੋਈ ਕਿਤੋਂ ਕੁਛ ਆਉਂਦਾ ਨਹੀਂ ਪੈਸਾ ਧੇਲਾ, ਨਾ ਸਾਡੀ ਕਣਕ ਵੀ ਨਹੀਂ ਆਉਂਦੀ, ਕੋਈ ਪੈਨਸ਼ਨ ਵਗੈਰਾ ਵੀ ਸਾਡੀ ਨਹੀਂ ਲੱਗੀ ਹੋਈ। ਅਸੀਂ ਭਾਜੀ ਬਹੁਤ ਕਿਹਾ ਵਾ, ਬੜੇ ਤਰਲੇ ਲਏ ਆ, ਨਾ ਪੈਨਸ਼ਨ ਵਗੈਰਾ ਨਾ ਕਣਕ ਵਗੈਰਾ। ਜੇ ਅੱਗੇ ਦੋ ਕੁ ਮਹੀਨੇ ਆਉਂਦੀ ਰਹੀ, ਉਹ ਵੀ ਕੱਟ ਦਿੱਤੀ ਗਈ ਆ, ਹੁਣ ਕੁਛ ਨਹੀਂ ਮਿਲਦਾ। ਭਾਜੀ ਚਾਰ ਦੀਵਾਰੀ ਕਾਹਦੇ ਸਿਰ 'ਤੇ ਕਰਾਉਣੀ, ਰੋਟੀ ਤਾਂ ਪੂਰੀ ਨਹੀਂ ਹੁੰਦੀ, ਰੋਟੀ ਤਾਂ ਬੱਚਿਆਂ ਨੂੰ, ਦੋ ਬੱਚਿਆਂ ਨੂੰ ਰੋਟੀ ਨਹੀਂ ਮੇਰੇ ਤੋਂ ਕਿਤੇ ਮਸਾਂ ਹੀ ਵਿਚਾਰਿਆਂ ਨੂੰ ਰਾਤ ਦੇ ਨੇ ਤਰਲਿਆਂ ਨਾਲ ਰੋਟੀ ਖਵਾਉਣੀ ਪੈਂਦੀ ਆ। ਦੋ ਹੀ ਗੁੱਡੀਆਂ ਮੇਰੀਆਂ ਵਿਚਾਰੀਆਂ, ਮੇਰੇ ਤੋਂ ਤਾਂ ਸਕੂਲੇ ਨਹੀਂ ਘਲਾਈਆਂ ਜਾਂਦੀਆਂ।
ਸਕੂਲੇ ਨਹੀਂ ਜਾਂਦੀਆਂ?
ਨਹੀਂ ਜੀ, ਸਕੂਲੇ ਵੀ ਨਹੀਂ ਜਾਂਦੀਆਂ।
ਕਿਉਂ ਸਕੂਲੇ ਕਿਉਂ ਨਹੀਂ?
ਸਕੂਲੇ ਤਾਂ ਨਹੀਂ ਜਾਂਦੀਆਂ ਕਿ ਮਤਲਬ ਕਾਪੀਆਂ ਤੱਕ ਨਹੀਂ ਮੇਰੇ ਕੋਲ ਲੈ ਕੇ ਦਿੱਤੀਆਂ ਜਾਂਦੀਆਂ। ਸਰਕਾਰੀ ਤਾਂ ਸਹੂਲਤਾਂ ਸਕੂਲ 'ਚ ਤਾਂ ਹੈਗੀਆਂ ਵਾ, ਪਰ ਜਦੋਂ ਕੋਈ ਕਾਪੀ ਨਾ ਕੋਲੋਂ ਲੈ ਕੇ ਦਿੱਤੀ ਜਾਊਗੀ ਤੇ ਕਾਹਦੇ 'ਤੇ ਲਿਖਣਗੀਆਂ? ਸਾਨੂੰ ਤਾਂ ਹੋ ਗਏ ਹੋਣੇ ਤਿੰਨ ਚਾਰ ਸਾਲ ਹੋ ਗਏ ਆ ਇਸ ਤਰ੍ਹਾਂ ਹੀ ਰਹਿੰਦਿਆਂ ਨੂੰ ਬਸ।
ਤੇ ਕੋਈ ਪਿੰਡ ਵਾਲਿਆਂ ਨੇ ਨੀ ਕਿਸੇ ਨੇ ਮਦਦ ਕੀਤੀ?
ਨਾ ਭਾਜੀ, ਕਿਸੇ ਨੇ ਕੋਈ ਮਦਦ ਨਹੀਂ ਸਾਡੀ ਕੀਤੀ। ਮੈਂ ਤਾਂ ਤਰਲੇ ਵੀ ਲੈਂਦੀ ਹਾਂ, ਪੈਨਸ਼ਨ ਹੀ ਲਵਾ ਦਿਓ ਮੇਰੀ, ਚਲੋ ਪੈਨਸ਼ਨ ਹੀ ਆਵੇ ਤਾਂ ਗੁਜ਼ਾਰਾ ਹੋ ਜਾਂਦਾ। ਉਹ ਵੀ ਨਹੀਂ ਕਿਸੇ ਨੇ ਲਵਾਈ ਮੇਰੀ ਪੈਨਸ਼ਨ ਵੀ, ਨਾ ਪੈਨਸ਼ਨ ਲਵਾਈ, ਨਾ ਮੇਰੀ ਕੋਈ ਕਣਕ ਵਗੈਰਾ, ਕੁਛ ਨਹੀਂ ਆਉਂਦਾ। ਇਸ ਤਰ੍ਹਾਂ ਹੀ ਭਾਜੀ, ਕੁਛ ਵੀ ਨਹੀਂ ਹੈਗਾ ਸਾਡਾ ਘਰ ਵਿੱਚ ਤਾਂ ਕੋਈ ਚੀਜ਼ ਹੀ ਨਹੀਂ ਹੈਗੀ ਸਵਾਦ ਦੀ। ਕੋਈ ਕੰਮ ਹੋਵੇ, ਪੈਸਾ ਧੇਲਾ ਹੋਵੇ ਤਾਂ ਚੀਜ਼ ਬਣਾਵਾਂ। ਬੱਚਿਆਂ ਦਾ ਢਿੱਡ ਭਰਨ ਵਾਸਤੇ ਮੈਨੂੰ ਤਾਂ ਘਰੋਂ ਕੱਪੜੇ ਵੀ ਵੇਚਣੇ ਪੈ ਜਾਂਦੇ ਆ। ਆ ਮੈਂ ਤਾਂ ਜਿਹੜੇ ਮਾੜੇ ਮੋਟੇ ਬੈੱਡ ਪੁਰਾਣੇ ਲਏ ਸੀ, ਉਹ ਵੀ ਵੇਚ ਦਿੱਤੇ ਹੋਏ ਆ।
ਹੁਣ ਕੀ ਮੰਗ ਕਰਦੇ ਤੁਸੀਂ ਸਮਾਜ ਸੇਵੀ?
ਕਿ ਸਾਡੀ ਸੋ ਸਹਾਇਤਾ ਹੋਵੇ ਭਾਜੀ, ਕੋਈ ਸਹਾਇਤਾ ਹੋਵੇ ਸਾਡੀ। ਮਤਲਬ ਕਿ ਬੱਚੀਆਂ ਵੀ ਮੇਰੀਆਂ ਤਰਲੇ ਲੈਂਦੀਆਂ, ਘਰ ਵੀ ਸਾਡਾ ਰੂੜੀਆਂ 'ਤੇ ਆ, ਕੋਈ ਪੱਖਾ ਵਗੈਰਾ ਵੀ ਨਹੀਂ ਸਾਡੇ ਕੋਲੇ ਹੈਗਾ।
ਤੇ ਇਹ ਤੇ ਕੋਈ ਆ ਜਿਵੇਂ ਛੱਪੜ ਬਣਿਆ ਪਿਆ, ਕੋਈ ਜ਼ਹਿਰੀਲੀ ਵਸਤੂ ਨਹੀਂ ਇੱਥੇ ਆਉਂਦੀ?
ਵਾਧੂ ਭਾਜੀ ਆਉਂਦੀਆਂ, ਬੜਾ ਡਰ ਲੱਗਦਾ ਵਾ, ਸੱਪ ਸਲੂਪ ਬੜੇ ਤੁਰੇ ਫਿਰਦੇ ਆ। ਕੁਛ ਵੀ ਨਹੀਂ, ਮਤਲਬ ਤੁਹਾਨੂੰ ਦੱਸਦੀ ਪਈ ਆ ਕਿ ਮੈਨੂੰ ਤਾਂ ਕੋਈ ਦੇਣ ਲੈਣ ਵਾਲਾ ਕੋਈ ਨਹੀਂ ਸਹੂਲਤ ਦਿੰਦਾ ਹੈਗਾ।
ਤੁਹਾਡਾ ਮੋਬਾਈਲ ਨੰਬਰ ਕਿੰਨਾ ਹੈ?
ਨੱਬੇ ਚਾਰ ਪੰਦਰਾਂ ਪਚਾਸੀ ਦੋ ਚੁਰੰਜਾ।
ਹੂੰ। ਫੇਰ ਦੱਸੋ।
ਨੱਬੇ ਚਾਰ ਪੰਦਰਾਂ ਪਚਾਸੀ ਪਚਾਸੀ।
ਕੀ ਨਾ ਭਾਈ ਆਪਣਾ?
ਜਗਬੀਰ ਸਿੰਘ ਵੀਰ ਜੀ,
ਕਿਹੜੀ ਪਾਰਟੀ ਬਿਲੋਂਗ ਕਰਦੇ?
ਸ਼੍ਰੋਮਣੀ ਅਕਾਲੀ ਦਲ ਨੂੰ।
ਇੱਕ ਬਈ ਤੁਹਾਡੇ ਪਿੰਡ ਦੀ ਆ ਵੀਰ ਕੌਰ ਹੈ, ਜਿਹਦੇ ਘਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ ਕਿ ਰਾਗੇ ਰੂੜੀਆਂ ਤੇ ਛੱਪੜ ਦਾ ਪਾਣੀ, ਨਾਲਾ ਗੰਦਾ, ਉੱਥੇ ਹੀ ਰੋਟੀ ਲਾਉਂਦੇ ਤੇ ਪਕਾਉਂਦੇ। ਕੀ ਸਾਰਾ ਮਾਮਲਾ ਜੀ?
ਮਾਮਲਾ ਇਦਾਂ ਵੀਰ ਜੀ, ਹਾਲਾਤ ਜਦੋਂ ਫਿਰ ਕਿਸੇ ਬੰਦੇ ਤੇ ਗਰੀਬੀ ਪੈ ਜੇ ਹੈ, ਹਾਲਾਤ ਤੁਹਾਨੂੰ ਪਤਾ ਗਰੀਬੀ ਦੇ ਨਾਲ ਹੀ ਉੱਦਾਂ ਦੇ ਹੋ ਜਾਂਦੇ ਆ। ਹਾਲਾਤ ਇਦਾਂ ਦੇ ਆ ਵੀ ਲਾਗੇ ਚਲੋ ਛੱਪੜ ਤੇ ਨਾਲ ਕੋਈ ਉਹਦੇ ਹਵੇਲੀ ਨਹੀਂ ਵਲੀ ਗਈ ਵੀ ਵੀ ਹਾਲਾਤ ਇਦਾਂ ਦੇ ਵੀ ਰੋਟੀ ਤੋਂ ਵੀ ਤੰਗ ਵਿਚਾਰੇ। ਅਸੀਂ ਤੇ ਸਰਕਾਰ ਗਾੜੀ ਇਹੋ ਅਪੀਲ ਕਰਦੇ ਆਂ, ਮੌਜੂਦਾ ਸਰਕਾਰ ਗਾੜੀ ਵੀ, ਚਲੋ ਅਸੀਂ ਤੇ ਹੁਣ ਇਹ ਸੋਚਿਆ ਵੀ ਚਲੋ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ ਤੇ ਕੁਝ ਨਾ ਕੁਝ ਇਹਨਾਂ ਦਾ ਸੋਚਿਆ ਜਾਊ, ਕਮਰਾ ਬਣਾ ਕੇ ਦਿੱਤਾ ਜਾਊਗਾ, ਕੋਈ ਪਲਸਤਰ ਕੀਤਾ ਜਾਊਗਾ। ਤੇ ਪਰ ਅੱਜ ਤੇ ਉਹ ਰੋਟੀ ਤੋਂ ਵੀ ਤੰਗ ਇੱਕ ਹਿਸਾਬ ਦੀ ਵਿਚਾਰੀ, ਬੜਾ ਔਖਾ ਤੇ ਮੰਦਾ ਹਾਲ ਆ। ਤੇ ਅਸੀਂ ਇਹੋ ਅਪੀਲ ਕਰਦੇ ਹਾਂ ਸਰਕਾਰ ਗਾੜੀ, ਇਹ ਗਰੀਬ ਬਣੀ ਦਾ ਕੋਈ ਸੋਚਿਆ ਜਾਵੇ।
ਘਰ ਦੇ ਹਾਲਾਤ ਵੇਖੋ ਕਿਸ ਤਰੀਕੇ ਨਾਲ, ਜਿਵੇਂ ਛੱਪੜ, ਰੂੜੀਆਂ, ਇੱਥੇ ਹੀ ਰੋਟੀ ਰੋਟੀ ਪਕਾਉਂਦੇ ਸਭ ਕੁਝ।
ਵੀਰ ਜੀ, ਰੋਟੀ ਪਾਣੀ ਤੇ ਫਿਰ ਤੁਹਾਨੂੰ ਪਤਾ ਜਿਹੜਾ ਕਿ ਜਿੱਥੇ ਉਹ ਵੀ ਰੱਬ ਤਰਸੀ ਕਿਸੇ ਨੇ ਥਾਂ ਦਿੱਤਾ ਸੀ ਉਹਨੂੰ ਵੀ ਚਲੋ ਕੋਈ ਕਮਰਾ ਮਾੜਾ ਮੋਟਾ ਬਣਾ ਲਾ, ਵੀ ਚਲੋ ਜਦੋਂ ਤੇਰੇ ਕੋਲ ਪਹੁੰਚ ਪਊਗੀ ਤੇ ਚਲੋ ਮਾਇਆ ਦਿੱਤੀ ਜਾਵੇ। ਪਰ ਹਾਲਾਤ ਇਦਾਂ ਦੇ ਬਣ ਗਏ ਵੀਰ ਜੀ, ਰੋਟੀ ਤੋਂ ਵੀ ਤੰਗ ਹੋ ਗਈ ਆ। ਤੁਹਾਨੂੰ ਪਤਾ ਹੀ ਜਦੋਂ ਧੀਆਂ ਹੁਣ ਦੋ ਤਿੰਨ ਸਿਰਹਾਣੇ ਬੈਠੀਆਂ ਤੇ ਇੱਕ ਢਿੱਲ ਮੱਠ ਜਦੋਂ ਸਰੀਰ ਦੇ ਵਿੱਚ ਹੋ ਜੇ, ਢਿੱਲ ਮੱਠ ਵੀ ਆ ਕਾਫੀ ਚਿਰ ਤੋਂ ਵੇਖਿਆ, ਵਿਚਾਰੀ ਇੱਕ ਦਿਨ ਘਰੇ ਆਈ ਸੀ, ਆਂਦੀ ਸੀ ਮੇਰਾ ਸਰੀਰ ਵੀ ਠੀਕ ਨਹੀਂ ਆ ਵੀਰ, ਮੇਰੇ ਤੋਂ ਕੰਮ ਨਹੀਂ ਕੋਈ ਹੁੰਦਾ ਵੀ ਤੇ ਕੁਝ। ਤੇ ਚਲੋ ਉਦੋਂ ਥੋੜਾ ਬਹੁਤਾ ਉਹਨੂੰ ਵਿਚਾਰੀ ਨੂੰ ਸੌਦਾ ਦਿੱਤਾ ਗਿਆ ਹੈ।
ਪਿੰਡ ਵਾਸੀ ਹੋਣ ਦੇ ਨਾਤੇ ਕੀ ਮੰਗ ਕਰਦੇ ਤੁਸੀਂ ਸ- ਸਮਾਜ ਸੇਵੀ?
ਵੀਰ ਜੀ, ਮੰਗ ਇਹੋ ਕਰਦੇ ਹਾਂ ਵੀ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਆ ਕਿ ਵੀ ਚਲੋ ਇਹ ਹੋਰ ਵੀ ਤੁਸੀਂ ਬੜਾ ਤੁਹਾਡਾ ਉਪਰਾਲਾ ਵੇਖਿਆ ਹੈ, ਬਹੁਤ ਹੀ ਵਧੀਆ ਤੁਸੀਂ ਉਪਰਾਲੇ ਕੀਤੇ ਆ, ਤੇ ਚਲੋ ਇਹ ਗਰੀਬਣੀ ਦਾ ਵੀ ਕੋਈ ਸੋਚਿਆ ਜਾਵੇ ਤੇ ਚਲੋ ਆਪਦੀ ਸੋਹਣੀ ਜ਼ਿੰਦਗੀ ਬਤੀਤ ਕਰ ਸਕੇ।
Live Tej Channel ਦੇ ਲਈ ਖੇਮਕਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।